ਬਾਈ ਜੀ, ਕੀ ਨਾਮ ਹੈ ਔਰ ਜੇ ਦੁਸਹਿਰਾ ਕਿੱਦਾਂ ਮਨਾਇਆ ਜਾ ਰਿਹਾ ਹੈ?
ਭਾਈ, ਮੇਰਾ ਨਾਮ ਸੰਜੇ ਸ਼ਰਮਾ। ਇਹ ਦੁਸਹਿਰਾ ਆਪਣੇ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਵਾ ਰਾਮ ਪਾਰਕ ਦੀ ਬੈਕ ਸਾਈਡ। ਇੱਥੇ ਪਹਿਲੀ ਵਾਰੀ ਦੁਸਹਿਰਾ ਮਨਾਉਣ ਲੱਗੇ ਜੀ ਤੇ ਬਹੁਤ ਧੂਮਧਾਮ ਨਾਲ ਮਨਾਇਆ ਜਾਊਗਾ ਦੁਸਹਿਰਾ, ਤੇ ਸਾਰੇ ਇੱਥੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਮੇਲੇ ਦਾ ਆ ਕੇ ਆਨੰਦ ਲੈਣ।
ਕੀ ਲੈ ਕੇ ਆਏ ਮੇਲੇ 'ਚ ਖਾਸ?
ਮੇਲੇ ਦੇ ਵਿੱਚ ਸਰ ਆਪਣੇ ਕੋਲੇ ਕਿਸ਼ਤੀ ਆ, ਬਹੁਤ ਵੱਡੀ ਨਾੜ ਆ, ਤੇ ਆਪਣੇ ਕੋਲ ਚੰਡੋਲ ਹੋ ਗਏ, ਵੱਖ-ਵੱਖ ਤਰ੍ਹਾਂ ਦੇ ਝੂਟੇ ਹੋ ਗਏ, ਰਿੰਗ ਛੱਤੀ ਹੋ ਗਈ, ਖਾਣ ਪੀਣ ਨੂੰ ਵਧੀਆ ਵਧੀਆ ਆਈਟਮਾਂ ਹੋ ਗਈਆਂ ਤੇ ਹੋਰ ਤਰ੍ਹਾਂ ਦੇ ਪਕਵਾਨ ਹੈਗੇ ਨੇ ਜੀ।
ਕਦੋਂ ਤੱਕ ਚੱਲੂਗਾ ਜੀ?
ਇਹ ਭਾਈ ਮੇਲਾ ਆਪਣਾ ਤੇਰਾਂ ਅਕਤੂਬਰ ਤੱਕ ਚੱਲਣਾ ਜੀ।
ਹਾਂ, ਤੇ ਕੌਣ ਆ ਰਿਹਾ ਉਦਘਾਟਨ ਲਈ?
ਇੱਥੇ ਉਦਘਾਟਨ ਲਈ ਆਪਣੇ ਹਲਕੇ ਦੇ ਆਤਮਨਗਰ ਦੇ ਆ, ਸ਼ਾਨ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਆ ਰਹੇ ਨੇ, ਐਮਐਲਏ ਸਾਹਿਬ, ਤੇ ਥੋੜੇ ਟਾਈਮ ਦੇ ਵਿੱਚ ਉਹ ਪਹੁੰਚ ਰਹੇ ਨੇ ਤੇ ਮੇਲੇ ਦੀ ਸ਼ਾਨ ਵਧਾਉਣ ਵਾਸਤੇ।
ਬੱਚਿਆਂ ਲਈ ਕੀ ਖਾਸ ਰਹੂਗਾ?
ਬੱਚਿਆਂ ਲਈ ਸਰ, ਬੱਚਿਆਂ ਲਈ ਬਹੁਤ ਅ, ਵੱਖ-ਵੱਖ ਤਰ੍ਹਾਂ ਦੇ ਛੋਟੇ ਛੋਟੇ ਟੁਆਇਜ਼ ਹੈਗੇ ਨੇ ਆਪਣੇ, ਮਿੱਕੀ ਮਾਊਸ ਹੋ ਗਿਆ, ਜੰਪਿੰਗ ਹੋ ਗਈ ਤੇ ਹੋਰ ਆਪਣੇ ਛੋਟੇ ਟੁਆਇਜ਼ ਹੋ ਗਏ ਬੱਚਿਆਂ ਦੀ ਖੇਡ ਲਈ, ਸੇਫ ਐਂਡ ਸਾਈਡ ਲਈ ਹੋ ਗਏ।
ਇੱਕ ਵਾਰੀ ਲੋਕੇਸ਼ਨ ਪ੍ਰੋਪਰ ਦੱਸ ਦਿਓ ਕਿੱਥੇ ਆਉਣਾ ਜੀ।
ਲੋਕੇਸ਼ਨ ਸਰ ਆਪਣੀ ਦਾਣਾ ਮੰਡੀ ਰੋਡ ਹੈ ਜੀ, ਆਪਣਾ ਅ, ਦਾਣਾ ਮੰਡੀ ਰੋਡ ਨੇੜੇ ਰਾਮ ਪਾਰਕ ਦੀ ਬੈਕ ਸਾਈਡ ਹੈ ਜੀ।
ਹੂੰ, ਠੀਕ ਹੈ। ਤੇ ਸਰ ਗੱਲ ਕਰੀਏ ਖਾਣ ਪੀਣ ਲਈ ਵੀ ਕੁਝ ਹੋਊਗਾ ਜੀ ਮੇਲੇ 'ਚ?
ਹਾਂਜੀ ਸਰ, ਖਾਣ ਪੀਣ ਲਈ ਅਲੱਗ-ਅਲੱਗ ਪਕਵਾਨ ਨੇ ਆਪਣੇ, ਡਿਸ਼ਿਜ਼ ਹੋ ਗਈਆਂ, ਟਿੱਕੀ ਵਗੈਰਾ, ਚਾਟ, ਦਹੀਂ ਭੱਲੇ ਹੋ ਗਏ, ਹੋਰ ਆਪਣੇ ਸਪਰਿੰਗ ਰੋਲ ਵਗੈਰਾ, ਜੋ ਬੱਚਿਆਂ ਦੀ ਖਾਣ ਪੀਣ ਦੀ ਆਈਟਮ ਹੋ ਗਈ, ਵੱਡਿਆਂ ਵਾਸਤੇ ਸਭ ਕੁਝ ਉਰੇ ਅਵੇਲੇਬਲ ਮਿਲੂਗਾ।
ਤੇ ਸੇਫਟੀ ਦਾ ਵੀ ਧਿਆਨ ਰੱਖਿਆ ਜੀ?
ਸੇਫਟੀ ਦਾ ਸਰ ਪੂਰਾ ਪ੍ਰਬੰਧ ਹੈ ਜੀ, ਸਾਰੀਆਂ ਆਪਣੇ ਕੋਲੇ ਪ੍ਰਬੰਧ ਨੇ, ਜੋ ਫਾਇਰ ਬ੍ਰਿਗੇਡ ਦੀਆਂ ਜੋ ਐਨਓਸੀ ਜੋ ਆਪਣੇ ਕੰਡੀਸ਼ਨ ਹੈਗੇ, ਸਾਰੇ ਆਪਣੇ ਵੱਲੋਂ ਕਲੀਅਰ ਨੇ, ਪ੍ਰੋਪਰ ਕਲੀਅਰ ਨੇ।
ਕਿੰਨੀ ਕੁ ਗੈਦਰਿੰਗ ਹੋ ਸਕਦੀ ਹੈ?
ਗੈਦਰਿੰਗ ਸਰ ਆਈਡੀਆ ਪੰਜ ਸੱਤ ਸੌ ਬੰਦੇ ਦੀ ਗੈਦਰਿੰਗ ਦਾ ਆਈਡੀਆ ਹੈ।
ਆਈਡੀਆ ਹੈਗਾ। ਪਬਲਿਕ ਨੂੰ ਕੀ ਅਪੀਲ ਰਹੂਗੀ ਲੁਧਿਆਣਾ ਦੇ ਲੋਕਾਂ ਨੂੰ?
ਪਬਲਿਕ ਨੂੰ ਸਰ ਅਪੀਲ ਇਹੀ ਹੈ ਵੀ ਦੁਸਹਿਰਾ ਆ ਰਿਹਾ, ਹਿੰਦੂਆਂ ਦਾ ਤਿਉਹਾਰ ਆ, ਇਹਨੂੰ ਵਧੀਆ ਵੱਧ ਚੜ੍ਹ ਕੇ ਮਨਾਓ, ਮੇਲੇ ਦਾ ਲੁਤਫ ਉਠਾਓ, ਝੂਲੇ ਲੱਗੇ ਨੇ ਉਹਨਾਂ ਦਾ, ਆਪਣੇ ਬੱਚਿਆਂ ਨਾਲ ਫੈਮਿਲੀ ਨਾਲ ਆਓ ਤੇ ਆਪਣਾ ਇੰਜੋਏ ਕਰੋ।
ਮੇਲੇ ਤੇ ਪਹੁੰਚੇ, ਉਦਘਾਟਨ ਕੀਤਾ ਹੈ, ਕਿੱਦਾਂ ਦੇਖਦੇ ਹੋ ਜਿਹੜਾ ਮੇ- ਅੱਜ ਦੁਸਹਿਰਾ ਮੇਲੇ ਦੀ ਸ਼ੁਰੂਆਤ ਹੋਈ ਹੈ?
ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ ਕੰਪਨੀ ਨੂੰ ਤੇ ਉਹਨਾਂ ਦੇ ਪ੍ਰਬੰਧਕਾਂ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਮੇਰੇ ਹਲਕੇ ਰਾਮ ਪਾਰਕ ਵਿਖੇ ਇਹ ਦੁਸਹਿਰੇ ਦਾ ਮੇਲਾ ਲਾਇਆ। ਦੁਸਹਿਰਾ ਜਿਹੜਾ ਹੈਗਾ ਨੇਕੀ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ। ਇਸ ਦਿਨ ਭਗਵਾਨ ਸ਼੍ਰੀ ਰਾਮਚੰਦਰ ਮਹਾਰਾਜ ਜੀ ਨੇ ਰਾਵਣ ਦਾ ਵੱਧ ਕਰਕੇ ਜਿਹੜੀ ਹੈ ਇਹ ਪਰੰਪਰਾ ਜਿਹੜੀ ਇਹ ਬਣੀ ਸੀ, ਤੇ ਮੈਂ ਜਿੱਥੇ ਇਲਾਕਾ ਨਿਵਾਸੀਆਂ ਨੂੰ, ਉੱਥੇ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਜਿਹੜਾ ਮੇਲੇ ਨੇ ਸਾਡਾ ਅਮੀਰ ਵਿਰਸਾ ਪੰਜਾਬ ਦੇ ਸੱਭਿਆਚਾਰ ਨਾਲ ਜੁੜਿਆ ਹੈ। ਇਹਨਾਂ ਦਿਨਾਂ ਵਿੱਚ ਬੱਚੇ ਇੱਥੇ ਆ ਕੇ ਜਿਹੜਾ ਇੱਥੇ ਮਨ ਦੀ ਪਰਚਾਵਾ ਵੀ ਕਰਦੇ ਨੇ, ਉੱਥੇ ਸਾਡੇ ਅਮੀਰ ਸੱਭਿਆਚਾਰ ਦੇ ਵਿਰਸੇ ਨਾਲ ਜੁੜਦੇ ਨੇ।
ਤੇ ਸਰ, ਕਿੱਦਾਂ ਆਪਣੇ ਆਤਮਨਗਰ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋ, ਮੈਸੇਜ ਦੇਣਾ ਚਾਹੋਗੇ?
ਕਿੱਦਾਂ ਦੇਖਦੇ ਹੋ ਪਹਿਲੀ ਵਾਰੀ?
ਬਿਲਕੁਲ ਨੇ ਆਤਮਨਗਰ ਹਲਕੇ 'ਚ ਮੇ- ਮੇਲਾ ਲੱਗਿਆ।
ਮੈਂ ਬੇਨਤੀ ਕਰਦਾ ਵੀ ਤੁਸੀਂ ਇਸ ਮੇਲੇ ਵਿੱਚ ਆ ਕੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਨਾਲ ਲਿਆ ਕੇ ਆਪ ਜਿਹੜੀ ਹੈ ਇਸ ਮੇਲੇ ਦੀ ਜਿੱਥੇ ਰੌਣਕ ਵਧਾਓ, ਉੱਥੇ ਇੰਜੋਇਮੈਂਟ ਵੀ ਕਰੋ। ਤੇ ਫਿਰ ਮੈਂ ਬੇਨਤੀ ਵੀ ਕਰੂੰਗਾ ਕਿ ਜਦੋਂ ਵੀ ਝੂਲੇ ਲੈਣੇ ਨੇ ਜਾਂ ਕੋਈ ਵੀ ਇਵੈਂਟ ਜਿਹੜਾ ਇਹਨਾਂ ਦਾ ਇਹਦੇ ਵਿੱਚ ਭਾਗ ਲੈਣਾ, ਬੜੀ ਧਿਆਨ ਨਾਲ ਸੋਚ ਸਮਝ ਕੇ, ਕਿਸੇ ਪ੍ਰਕਾਰ ਦੀ ਅਣਗਹਿਲੀ ਨਹੀਂ ਕਰਨੀ। ਪ੍ਰਬੰਧਕਾਂ ਨੂੰ ਵੀ ਇਹੀ ਕਹੂੰਗਾ ਵੀ ਜਿਹੜੇ ਝੂਲੇ ਨੇ ਇਹਨਾਂ ਨਾਲ ਕਈ ਵਾਰੀ ਹਾਦਸੇ ਵੀ ਹੋ ਜਾਂਦੇ ਨੇ, ਕਰੰਟ ਵੀ ਆ ਜਾਂਦਾ, ਇਹ ਚੀਜ਼ ਦਾ ਧਿਆਨ ਰੱਖ ਕੇ ਜਿਹੜਾ ਆਪਣਾ ਜਿਹੜਾ ਕੰਮ ਕਰਨ, ਦੋ ਚਾਰ ਪੈਸੇ ਵੀ ਕਮਾਉਣ, ਲੋਕਾਂ ਦਾ ਇੰਜੋਇਮੈਂਟ ਵੀ ਕਰਨ।
ਅੱਛਾ ਸਰ, ਆਈ ਜਿਹੜੀ ਈਟੀ ਦੀ ਰੇਟ ਪਈ ਹੈ, ਉਸ ਦੇ ਉੱਤੇ ਕੀ ਸਮਝਦੇ ਹੋ ਤੁਸੀਂ?
ਦੇਖੋ, ਜਿੰਨੀ ਵੀ ਨਿੰਦਿਆ ਕੀਤੀ ਹੈ ਉਹ ਥੋੜ੍ਹੀ ਹੈ, ਕਿਉਂਕਿ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੇ ਇਹੋ ਜਿਹੇ ਸ਼ੜਯੰਤਰ ਰਚੇ ਜਾ ਰਹੇ ਨੇ। ਪਹਿਲਾਂ ਸਾਡੇ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਕੇਂਦਰੀ ਲੀਡਰ ਸਾਰੇ ਸਿੱਖਿਆ ਮੰਤਰੀ ਜੀ, ਤੇ ਹੁਣ ਅੱਜ ਰਾਜ ਸਭਾ ਮੈਂਬਰ ਉਹਨਾਂ ਦੇ ਰੇਡ ਪਈ ਹੈ, ਤੇ ਮੈਂ ਸਮਝਦਾ ਵੀ ਇਹ ਬਹੁਤ ਹੀ ਮਾੜਾ ਤੇ ਮੰਦਭਾਗੀ ਘਟਨਾ।
ਕਿੱਦਾਂ ਦੇਖਦੇ ਹੋ, ਚੋਣੀ ਅ, ਚੁਣਾਵੀ ਸੀਜ਼ਨ ਚੱਲ ਰਿਹਾ, ਪੰਚਾਇਤੀ ਵੋਟਾਂ ਹੋ ਰਹੀਆਂ, ਹਰਿਆਣੇ 'ਚ ਵੀ ਵੋਟਾਂ ਪਈਆਂ, ਉਹਦੇ ਨਾਲ ਰਿਲੇਟਡ ਹੋ ਸਕਦਾ ਜੀ ਇਹ?
ਦੇਖੋ, ਚੋਣਾਂ ਨਾਲ ਮੈਂ ਸਮਝਦਾ ਵੀ ਕਿਤੇ ਇਹਦੇ ਨਾਲ ਵੋਟਾਂ ਨਹੀਂ ਪੈਣ ਲੱਗੀਆਂ। ਜੇ ਜੇ ਅਜਿਹਾ ਜੇ ਕੋਈ ਗਲਤ ਕੰਮ ਕਰਦਾ, ਮੈਂ ਇਹ ਵੀ ਕਹੂੰਗਾ, ਅਗਰ ਕੋਈ ਗਲਤ ਕੰਮ ਕਰਦਾ ਉਹਦੀ ਜਿਹੜੀ ਹੈ ਬਿਲਕੁਲ ਪਾਰਦਰਸ਼ੀ ਢੰਗ ਨਾਲ ਜਾਂਚ ਹੋਣੀ ਚਾਹੀਦੀ ਹੈ। ਬੇਕਸੂਰ ਬੰਦਿਆਂ ਨੂੰ ਜਿਹੜਾ ਤੰਗ ਕੀਤਾ ਜਾਣਾ ਮੰਦਭਾਗਾ।
ਠੀਕ ਹੈ।